ਸਤਿ ਸ਼੍ਰੀ ਅਕਾਲ ਜੀ, ਕੱਪੜੇ ਲੀੜੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਹਾਂ ਮੈਚਿੰਗ ਸੂਟ। ਇਹ ਕਾਟਨ ਦੇ ਬਹੁਤ ਹੀ ਸੋਹਣੇ ਮੈਚ ਮੈਚਿੰਗ ਸੂਟ ਨੇ। ਹਾਂਜੀ, ਇਹ ਫਸਟ ਪ੍ਰਿੰਟ ਹੈ ਜੀ। ਇਸ ਦੇ ਨਾਲ ਬਾਟਮ ਹੈ, ਲਿਲਨ ਦੀ ਬਾਟਮ ਹੈ ਇਹਨਾਂ ਦੇ ਨਾਲ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਸਟਿਚ ਕਰਾ ਕੇ, ਤਿਆਰ ਕਰਵਾ ਕੇ ਮੰਗਵਾ ਸਕਦੇ ਹੋ ਜਾਂ ਐਜ਼ it is ਵੀ ਮੰਗਵਾ ਸਕਦੇ ਹੋ। ਹਾਂਜੀ, ਇਹ ਨੈਕਸਟ ਪ੍ਰਿੰਟ ਹੈ ਜੀ। ਇਹ ਇਸ ਦੇ ਨਾਲ ਬਾਟਮ ਹੈ। ਹਾਂਜੀ, ਇਹ ਸੀ ਗ੍ਰੀਨ ਕਲਰ। ਇਹਨਾਂ ਸਭ ਦੀ ਬਾਟਮ ਲਿਲਨ ਦੀ ਹੈ। ਇਹਨਾਂ ਚੋਂ ਕੋਈ ਵੀ ਸੂਟ ਲੈਣਾ ਹੈ, ਤੁਸੀਂ ਸਾਡੇ WhatsApp number ਤੇ ਉਸ ਦੀ ਪਿਕ ਸੈਂਡ ਕਰਕੇ ਜਾਂ ਸੀਰੀਅਲ ਨੰਬਰ ਦੇ ਅਨੁਸਾਰ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ ਜੀ। ਇਹ ਸਾਰੇ ਪੰਦਰਾਂ ਪੰਦਰਾਂ ਸੌ ਰੁਪਏ ਦਾ ਸੂਟ ਹੈ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਐਜ਼ it is ਮੰਗਵਾ ਲਓ ਜਾਂ ਤਿਆਰ ਕਰਵਾ ਕੇ ਮੰਗਵਾ ਸਕਦੇ ਹੋ। ਇਹਨਾਂ ਚੋਂ ਕੋਈ ਸੂਟ ਲੈਣ ਲਈ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਾਡੇ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ।